ਸਾਰੀਆਂ ਗੱਲਾਂ ਹੁਣ ਮੈਂ ਆਪਣੀਆਂ ਭੈਣਾਂ ਨਾਲ ਕਰਨੀਆਂ ਨੇ, ਠੀਕ ਹੈ। ਜੋ ਵੀ ਰਿਸਪੌਂਸ ਆਊਗਾ, ਤੂੰ ਸਹੀ ਹੈ ਕਿ ਮੈਂ ਸਹੀ ਹਾਂ, ਇਹ ਰਿਜ਼ਲਟ ਨਿਕਲ ਆਊਗਾ। ਮੈਂ ਤੈਨੂੰ ਪਤਾ ਵੀ ਮੈਂ ਇਦਾਂ ਦੀਆਂ ਗੱਲਾਂ ਕਰਦੀ ਰਹਿੰਦੀ ਹਾਂ। ਸਾਹ ਤਾਂ ਤੈਂ ਕੱਢਣਾ ਹੀ ਨਹੀਂ, ਕਿਉਂਕਿ ਤੂੰ 2 ਘੰਟੇ ਤੂੰ ਹੀ ਬੋਲੀ ਹੈ, ਤੇਰੀ ਮੇਰੇ ਨਾਲ ਇਹੀ ਬਹਿਸ ਚੱਲੀ ਹੈ, ਠੀਕ ਹੈ। ਮੈਂ ਉਹੀ ਗੱਲਾਂ ਤੇਰੇ ਨਾਲ ਕਰੀਆਂ, ਉਹੀ ਗੱਲਾਂ ਮੈਂ ਇੱਥੇ ਕਰਨੀਆਂ, ਠੀਕ ਹੈ। ਹੁਣ ਮੇਰੀਆਂ ਗੱਲਾਂ ਸੁਣੀਂ ਧਿਆਨ ਨਾਲ, ਸਿਰਫ ਸੁਣੀਂ, ਬੋਲੀਂ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਸਾਡੇ ਆਈ ਹੋਈ ਹੈ ਇੱਕ ਬੇਟੀ, ਉਹਦੀ ਮੇਰੇ ਨਾਲ 2 ਘੰਟੇ ਹੋ ਗਏ ਬਹਿਸ ਚੱਲਦੀ ਨੂੰ। ਉਹਨੇ ਮੈਨੂੰ ਦੱਸਿਆ, ਕਹਿੰਦੀ ਵੀ ਬੋਲੀਂ ਨਾ, ਬੋਲੀਂ ਨਾ, ਮੂੰਹ ਨੂੰ ਜਿੱਪ ਲਾ ਲੈ, ਕਟਾਈ ਕਰੂੰ ਹੁਣ ਤੇਰੀ ਮੈਂ। ਤੇ ਹੁਣ ਇਹ ਬੇਟੀ ਨੇ ਇਹ ਗੱਲ ਕਹੀ ਹੈ, ਕਹਿੰਦੀ ਵੀ ਮੇਰੀ ਸੱਸ ਮਾੜੀਆਂ ਮਾੜੀਆਂ ਗੱਲਾਂ ਤੇ ਮੇਰੇ 'ਚ ਨੁਕਸ ਕੱਢੀ ਜਾਂਦੀ ਹੈ, ਮੈਨੂੰ ਟੋਕਾ ਟਾਕੀ ਕਰੀ ਜਾਂਦੀ ਹੈ। ਮੈਂ ਇਹਨੂੰ ਸਾਰਾ ਰੀਜ਼ਨ ਪੁੱਛਿਆ, ਮੈਂ ਕਿਹਾ ਬੱਚੇ ਮੈਨੂੰ ਇਹ ਦੱਸ, ਦੇਖੋ ਅਸੀਂ ਵੀ ਮਾਵਾਂ ਹੈ, ਅਸੀਂ ਵੀ ਕੱਲ੍ਹ ਨੂੰ ਸੱਸਾਂ ਬਣਨਾ ਹੈ, ਸਾਡਾ ਨਹੀਂ ਹੱਕ ਅਸੀਂ ਬੱਚੇ ਨੂੰ ਨਜਾਇਜ਼ ਸਿਰ ਚਾੜ੍ਹੀਏ, ਇਹ ਬਗਾਨੀ ਮਾਂ ਨਾਲ ਜਾ ਕੇ ਆਡੇ ਲਵੇ, ਹੋ ਸਕਦਾ ਸਾਡੀ ਧੀ 'ਚ ਨੁਕਸ ਹੋਵੇ। ਮੈਂ ਇਹਦੇ ਨਾਲ ਤਾਂ ਹੀ ਜੱਦੀ ਕਹਿੰਦੇ ਆ ਸਿਰ ਭਕਾਉਣ ਲੱਗੀ ਹੋਈ ਹਾਂ। ਹੁਣ ਜਿਹੜੀਆਂ ਇਹਨੇ ਮੈਨੂੰ ਗੱਲਾਂ ਦੱਸੀਆਂ, ਮੈਂ ਤੁਹਾਡੇ ਨਾਲ ਕਰਦੀ ਹਾਂ, ਜਿਹੜੀਆਂ ਮੈਂ ਇਹਨੂੰ ਸਮਝਾਈਆਂ, ਮੈਂ ਉਹ ਵੀ ਤੁਹਾਨੂੰ ਦੱਸਦੀ ਹਾਂ। ਇਹ ਕਹਿੰਦੀ ਸਭ ਤੋਂ ਬੜਾ ਮੇਨ ਕਲੇਸ਼ ਸਾਡਾ ਘਰ 'ਚ ਕੀ ਹੈ? ਕਹਿੰਦੀ ਮੇਰੀ ਸਾਸੂ ਮਾਂ ਕਹਿੰਦੀ ਹੈ ਵੀ ਤੂੰ ਸਾਜਰੇ ਨਹੀਂ ਉੱਠਦੀ। ਮੈਂ ਕਿਹਾ ਸਾਜਰੇ ਪੁੱਤ ਕੈ ਕੁ ਵਜੇ? ਕਹਿੰਦੀ ਮੇਰੀ ਸਾਸੂ ਮਾਂ ਕਹਿੰਦੀ ਹੈ ਵੀ ਤਕਰੀਬਨ ਘੱਟੋ ਘੱਟ ਧੀ ਭੈਣ ਨੂੰ 5 ਕੁ ਵਜੇ ਤਾਂ ਉੱਠਣਾ ਚਾਹੀਦਾ ਹੈ। ਮੈਂ ਕਿਹਾ ਵੀ ਦੇਖ, 5 ਵਜੇ ਇਹ ਹੁੰਦਾ ਸਮਾਂ ਗਰਮੀ ਦਾ, ਸਿਆਲ ਦਾ। ਜਿਹੜੇ ਤਾਂ ਹੈਗੇ ਆ ਸਿਆਲੂ 5 ਸਵੇਰ ਵਾਲੇ, ਉਹ ਤਾਂ ਹੁੰਦਾ ਹਨੇਰਾ, ਠੀਕ ਹੈ। ਆਪਾਂ ਕਹਿ ਦਿੰਦੇ ਹਾਂ ਚੱਲ ਕੋਈ ਗੱਲ ਨਹੀਂ, 5, 5:30 ਉੱਠ ਖੜ੍ਹਦੇ ਹਾਂ, ਕਿਉਂਕਿ ਬੱਚਿਆਂ ਦਾ ਟਾਈਮ ਵੀ ਸਕੂਲਾਂ ਵਾਲਾ ਚੇਂਜ ਹੋ ਜਾਂਦਾ ਸਿਆਲ 'ਚ। ਪਰ ਮੈਂ ਇਹ ਕਹੂੰਗੀ ਵੀ 5 ਵਜੇ ਬਹੁਤ ਵਧੀਆ ਸਮਾਂ ਉੱਠਣ ਦਾ। 5 ਤੋਂ ਬਾਅਦ ਅਸੀਂ ਉੱਠਾਂਗੇ, ਸਾਡੇ ਕੰਮ ਅਲ ਜਾਣਗੇ। ਜੋ ਮੈਂ ਇਹਨੂੰ ਗੱਲ ਕਹੀ ਹੈ। ਜਿਹੜੀ ਰਹੀ ਗਰਮੀ ਦੀ, ਗਰਮੀ 'ਚ 5 ਵਜੇ, ਹੁਣ ਤਾਂ ਗਰਮੀ ਚੱਲਦੀ ਹੈ ਨਾ, ਜਿੱਥੇ ਬਹਿਸ ਬਸਈਆ ਚੱਲਿਆ ਸੱਸ ਨੂੰਹ ਦਾ, ਉੱਥੇ ਹੁਣ ਗਰਮੀ ਚੱਲ ਰਹੀ ਹੈ, 5 ਵਜੇ ਸੂਰਜ ਸਿਰ ਤੇ ਆ ਜਾਂਦਾ ਹੈ। ਆਹ ਹੁਣ ਤਾਂ ਜੇ ਦਿਨਾਂ ਦਾ ਫਰਕ ਪੈ ਗਿਆ, 5 ਵਜੇ ਗਰਮੀ 'ਚ ਸੂਰਜ ਚੜ੍ਹਿਆ ਹੁੰਦਾ, ਉਦੇ ਹੋ ਜਾਂਦਾ ਸੂਰਜ। ਠੀਕ ਹੈ ਜੀ। ਜਿਹੜੀ ਧੀ ਭੈਣ ਨੇ ਦੋ ਤਿੰਨ ਬੱਚੇ ਤੋਰਨੇ ਆ, ਉਹ 5 ਵਜੇ ਤੋਂ ਉੱਠ ਕੇ ਕਦ ਕੰਮ ਸੈਟਲ ਕਰੂਗੀ ਆਪਣਾ? ਠੀਕ ਹੈ, ਤੈਨੂੰ ਸੱਸ ਨੇ ਕਿਹਾ ਵੀ 5 ਵਜੇ ਉੱਠ। ਜਿਹੜੀ ਧੀ 5 ਤੋਂ ਬਾਅਦ ਉੱਠੂਗੀ, ਉਹ ਬੱਚਿਆਂ ਨੂੰ ਕਦ ਤੋਰੂਗੀ, ਕਦ ਕੰਮ ਸਾਰਾ ਸਿਸਟਮ ਸੈੱਟ ਕਰ ਲੂਗੀ ਸਵੇਰ ਟਾਈਮ ਵਾਲਾ, ਰੋਟੀ ਪਾਣੀ ਦਾ, ਸਫਾਈਆਂ ਦਾ, ਬੱਚੇ ਤੋਰਨ ਦਾ? ਭਾਈ ਬੱਚੇ ਜਦ ਮੈਂ ਇਹਨੂੰ ਇਹ ਗੱਲ ਕਹੀ ਹੈ ਵੀ ਪੁੱਤਰ ਜੀ, ਮੈਂ ਤੈਨੂੰ ਇਹ ਗੱਲ ਕਹੀ ਹੈ ਨਾ, ਸਿਰੇ ਮਾਰੀ, ਸਾਹ ਨਾ ਕੱਢੀ। ਬਈ ਮੈਂ ਤੈਨੂੰ ਪੁੱਤ ਇਹ ਗੱਲ ਕਹੀ ਹੈ ਬਈ ਦੇਖ, ਜਦ ਅਸੀਂ 5 ਤੋਂ ਬਾਅਦ ਧੀਆਂ ਭੈਣਾਂ 6, 6:30, 7 ਦਾ ਟਾਈਮ ਕਰ ਦਿੰਦੀ ਹਾਂ। ਸੰਡੇ ਦੀ ਗੱਲ ਨਹੀਂ ਕਰਦੀ ਮੈਂ, ਵਿਚਲੇ ਦਿਨਾਂ ਦੀ ਗੱਲ ਕਰਦੀ ਹਾਂ, ਸਕੂਲ ਜਾਣੇ ਵਾਲੇ ਦਿਨਾਂ ਦੀ ਬੱਚਿਆਂ ਦੀ। ਜਦੋਂ ਅਸੀਂ 6, 6:30 ਵਜੇ ਉੱਠਦੇ ਹਾਂ, ਫਿਰ ਸਾਨੂੰ ਬਰੱਸ਼ ਬਰੁਸ਼ ਕਰਨ ਨੂੰ, ਨਹਾਉਣ ਨੂਣ ਨੂੰ, ਸਾਨੂੰ ਚਾਹ ਚੂਹ ਪੀਂਦਿਆਂ ਨੂੰ ਅੱਧਾ ਘੰਟਾ ਆਰਾਮ ਨਾਲ, ਪੌਣਾ ਘੰਟਾ ਲੰਘ ਜਾਂਦਾ ਹੈ। ਠੀਕ ਹੈ, ਉਦੋਂ ਬਾਅਦ ਫਿਰ ਅਸੀਂ ਆਪਣੇ ਕੰਮ ਸ਼ੁਰੂ ਕਰਨੇ ਆ। ਫਿਰ ਬੱਚਿਆਂ ਦਾ ਅਸੀਂ ਇਹ ਦੇਖਣਾ ਵੀ ਉਹਦਾ ਕੱਪੜਾ ਲੀੜਾ, ਜੁੱਤੀ ਸਾਰਾ ਕੁਝ ਸੈੱਟ ਹੈ। ਉਹ ਵੀ ਤੂੰ ਕਹਿੰਦੀ ਆ ਵੀ ਮੈਂ ਸਵੇਰ ਟਾਈਮ ਸਾਰੀਆਂ ਪ੍ਰੈਸਾਂ ਕਰਦੀ ਹਾਂ। ਇਹ ਬੱਚੇ ਦੀਆਂ ਵਰਦੀਆਂ ਨੇ ਸਕੂਲ ਦੀਆਂ, ਉਹ ਤੂੰ ਸਵੇਰ ਟਾਈਮ ਪ੍ਰੈਸ ਕਰਦੀ ਆ। ਤੇਤੇ 5 ਵਜੇ ਉੱਠਿਆ ਨਹੀਂ ਜਾਂਦਾ। ਤੂੰ ਕੈ ਵਜੇ ਉੱਠਦੀ ਹੋਏਂਗੀ? ਤੈਂ ਦੱਸਿਆ ਵੀ ਮੈਂ ਕਈ ਵਾਰ 6:30 ਵੱਜ ਜਾਂਦੇ ਆ, ਕਈ ਵਾਰ 6 ਵੱਜ ਜਾਂਦੇ ਆ, ਕਈ ਵਾਰ ਭਾਈ 6:45 ਵੀ ਹੋ ਜਾਂਦੇ ਆ। ਤੈਂ ਆਪਣੇ ਮੂੰਹ ਹੀ ਦੱਸਿਆ, ਮੁੱਕਰੀ ਨਾ। ਹੁਣ ਤੂੰ ਮੈਨੂੰ ਐਂ ਦੱਸ, ਫਿਰ ਸਾਰਾ ਭਾਂਡਾ ਤੂੰ ਭੰਨਦੀ ਆ ਸੱਸ ਦੇ ਸਿਰ। ਹੁਣ ਭੈਣੋ ਮੇਰੀਓ, ਮੈਨੂੰ ਇਹ ਦੱਸੋ ਬਈ ਜਿਹੜੀ ਧੀ ਭੈਣ 6:30, 6:45 ਉੱਠਦੀ ਹੈ, ਗਰਮੀਆਂ 'ਚ ਸੂਰਜ ਸਿਰ 'ਤੇ ਆ ਜਾਂਦਾ, ਫਿਰ ਬੱਚਿਆਂ ਦੀ ਧੂਕੜੀਸ ਕਰਨੀ ਹੈ, ਫਿਰ ਬੱਚੇ ਕੁੱਟਣੇ ਆ, ਫਿਰ ਬੱਚਿਆਂ ਨੂੰ ਕੁੱਟਦਿਆਂ ਹੀ ਨਲਾਉਣਾ ਹੈ, ਕੁੱਟਦਿਆਂ ਹੀ ਉਹਨਾਂ ਦਾ ਸਿਰ ਵਾਹੁਣਾ ਹੈ, ਦਮਾਂ ਦਮ ਟਿਫਨ ਭੰਨਣੇ ਆ ਉਹਨਾਂ ਦੇ, ਫਿਰ ਉਹਨਾਂ ਦੀ ਰੋਟੀ ਤਿਆਰ ਕਰਨੀ ਹੈ, ਫਿਰ ਉਹਨਾਂ ਨੂੰ ਜਾਣੀ ਇੱਕ ਦੱਦ ਵੱਢ ਕੇ ਸਕੂਲ ਨੂੰ ਤੋਰਨਾ ਹੈ। ਪਹਿਲਾਂ ਮੈਨੂੰ ਇਹ ਦੱਸੋ, ਬੱਚਿਆਂ ਦਾ ਪੜ੍ਹਾਈ 'ਚ ਮਨ ਕਿਵੇਂ ਲੱਗ ਜੂ? ਕਿਵੇਂ ਮਨ ਲੱਗ ਜੂ? ਲੱਗੂਗਾ ਮਨ? ਉਦੋਂ ਬਾਅਦ ਸੱਸ ਨੇ ਇਹ ਕਿਹਾ ਇਹਦੀ ਨੇ, ਕਹਿੰਦੀ ਪੁੱਤ ਸਾਜਰੇ ਉੱਠਿਆ ਕਰ, ਅਸੀਂ ਹੌਲੀ ਹੌਲੀ ਰਿਲੈਕਸ ਰਿਲੈਕਸ ਸਾਰੇ ਕੰਮ ਨਿਬੇੜ ਲੈਂਦੇ ਹਾਂ। ਜਿਵੇਂ ਕਿ ਬੱਚਿਆਂ ਦਾ, ਇੱਕ ਹੋਰ ਗੱਲ ਕਹੀ ਇਹਦੀ ਸੱਸ ਨੇ। ਦੇਖ ਬਾਈ, ਸੱਸਾਂ ਦਾ ਜਿਹੜਾ ਜ਼ਿੰਦਗੀ ਦਾ ਤਜਰਬਾ ਹੁੰਦਾ, ਬੱਚੇ ਉਹਨਾਂ ਨੇ ਵੀ ਪਾਲੇ ਹੁੰਦੇ ਆ ਭਾਈ, ਜਿਹੜੇ ਤੁਸੀਂ ਸਾਂਭੇ ਆ, ਉਹ ਵੀ ਸੱਸਾਂ ਨੇ ਪੜ੍ਹਾਏ ਆ, ਉਹ ਵੀ ਇੰਨੇ ਇੰਨੇ ਪਾਲੇ ਆ, ਉਹ 6-6 ਫੁੱਟ ਦੇ ਜੰਮਦੇ ਹੀ ਨਹੀਂ ਹੋਗੇ। ਠੀਕ ਹੈ, ਜਿਹੜਾ ਤੂੰ ਸਾਹ ਨਹੀਂ ਕੱਢਣ ਦਿੰਦੀ ਆਪਣੀ ਸੱਸ ਨੂੰ, ਸਰਾਸਰ ਕੁੜੀਏ ਤੂੰ ਗਲਤ ਹੈ, ਤੇਰੀ ਸੋਚ ਗਲਤ ਹੈ, ਤੂੰ ਆਪਣੀ ਸੋਚ ਨੂੰ ਬਦਲ ਨਹੀਂ ਰਹੀ। ਤੂੰ ਤਾਂ ਮੇਰੇ ਸਾਹਮਣੇ ਨਹੀਂ ਮੁੱਚਦੀ ਹੈਗੀ, ਤਾਂ ਬਗਾਨੀ ਮਾਂ ਸਾਹਮਣੇ ਕਿੱਥੇ ਮੁੱਚਣਾ ਹੈ? ਠੀਕ ਹੈ, ਹੁਣ ਦੇਖੋ ਜੀ, ਮੇਰੀ ਗੱਲ ਸੁਣੋ, ਸੱਸਾਂ ਦਾ ਹੁੰਦਾ ਤਜਰਬਾ। ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਜ਼ਿਆਦਾਤਰ ਬੀਬੀਆਂ ਭੈਣਾਂ ਦਾ ਜਿਹੜਾ ਸਿਸਟਮ ਆ, ਸਾਜਰੇ ਉੱਠਣੇ ਵਾਲਾ ਹੈ। ਠੀਕ ਹੈ ਜੀ, ਜਿਹੜਾ ਇਨਸਾਨ, ਮੈਂ ਕਹਿੰਦੀ ਆ ਵੀ ਜੇ 5 ਵਜੇ ਸਾਡਾ ਉੱਠਣ ਦਾ ਰੂਟੀਨ ਹੈ, ਜੇ ਅਸੀਂ 4:30 ਵੀ ਉੱਠ ਖੜੀਏ, ਸਾਨੂੰ ਉਦੋਂ ਵੀ ਵੱਧ ਆਨੰਦ ਆਉਂਦਾ ਹੈ, ਕਿਉਂਕਿ ਅਸੀਂ ਸਾਰੇ ਜਿਹੜੇ ਛੋਟੇ ਛੋਟੇ ਕੰਮ ਹੈ, ਆਪਣੀ ਚਾਹ ਪੀਣ ਤੋਂ ਲੈ ਕੇ ਅਸੀਂ ਰਿਲੈਕਸ ਹੋ ਕੇ ਕੰਮ ਕਰ ਲੈਂਦੇ ਹਾਂ। ਬੱਚੇ ਤੋਰਨੇ ਤਾਂ ਬਹੁਤ ਬੜੀ ਗੱਲ ਹੈ, ਕਿਉਂਕਿ ਸਵੇਰ ਟਾਈਮ ਬੱਚਿਆਂ ਦੀ ਅੱਖ ਨਹੀਂ ਖੁੱਲ੍ਹਦੀ, ਬੱਚੇ ਪਿਆਰ ਨਾਲ, ਮਿੰਨਤਾਂ ਨਾਲ ਠਾਲਣੇ ਪੈਂਦੇ ਨੇ, ਤਾਂ ਕਿਤੇ ਜਾ ਕੇ ਬੱਚੇ ਤਿਆਰ ਹੁੰਦੇ ਨੇ।
ਹੁਣ ਜਿਹੜਾ ਤੂੰ ਆਹ ਦੱਦ ਵੱਢ ਕੇ ਬਈ ਇੱਕ ਬਸ ਤੋਰਦੀ ਆ, ਉਹਨਾਂ ਨੂੰ ਘਰੋਂ ਕੱਢਦੀ ਆ, ਨਾ ਤਾਂ ਬੱਚਿਆਂ ਦਾ ਭਾਈ ਮਨ ਲੱਗੇ ਪੜ੍ਹਾਈ 'ਚ, ਤੁਹਾਡਾ ਪੈ ਜਾਂਦਾ ਸੱਸ ਨੂੰਹ ਦਾ ਕਲੇਸ਼, ਠੀਕ ਹੈ? ਤੂੰ ਫਿਰ ਨਿੰਦਦੀ ਆ ਬਗਾਨੀ ਮਾਂ ਨੂੰ। ਜੇ ਮੁੰਡਾ ਆਪਣੀ ਮਾਂ ਦੇ ਹੱਕ 'ਚ ਖੜਦਾ, ਫਿਰ ਤੂੰ ਕਹਿੰਦੀ ਆ ਮਾਂ ਪੁੱਤ ਰਲ ਗਏ, ਮੇਰੀ ਕਦਰ ਨਹੀਂ ਉਹ ਘਰ 'ਚ। ਕਦਰਾਂ ਤੁਸੀਂ ਆਪਣੇ ਲੱਛਣਾਂ ਨਾਲ ਵੀ ਕਈ ਵਾਰ ਘਟਾ ਲੈਂਦੀਆਂ। ਕੁਛ ਨਹੀਂ ਕੱਸਦਾ ਸਾਝਰੇ ਉੱਠਣ ਨਾਲ। ਰਾਤ ਨੂੰ ਟੁੱਕ ਟੁੱਕ ਥੋੜ੍ਹੀ ਜਿਹੀ ਫੋਨ 'ਤੇ ਘੱਟ ਕਰ ਲਓ, ਟਾਈਮ ਨਾਲ ਸੌਂ ਜਾਓ, ਟਾਈਮ ਨਾਲ ਉੱਠ ਖੜੋ। ਹੁਣ ਮੈਂ ਤੈਨੂੰ ਆਪਣੀ ਉਹ ਗੱਲ ਦੱਸਦੀ ਆ, ਮੈਨੂੰ ਤਾਂ ਕੋਈ ਰੋਕਣੇ ਟੋਕਣੇ ਵਾਲਾ ਨਹੀਂ ਥਾ ਘਰ 'ਚ। ਮੈਨੂੰ ਤਾਂ ਕੋਈ ਰੋਕ, ਤੈਨੂੰ ਤਾਂ ਸੱਸ ਦਾ ਬਹਾਨਾ, ਮੇਰੇ ਤਾਂ ਸੱਸ ਵੀ ਨਹੀਂ ਥੀ। ਮੇਰੀ ਪਹਿਲੀ ਘੜੀ ਤੋਂ ਰੂਟੀਨ ਹੈ ਹਨੇਰੇ ਤੋਂ ਉੱਠਣ ਦੀ। 4, 4:30 ਮੈਂ ਉੱਠ ਖੜਨਾ। ਨਾਲੇ ਮੇਰਾ ਇੱਕ ਰੂਟੀਨ ਰਿਹਾ, ਮੇਰਾ ਬੱਚਾ ਵੀ ਮੇਰੀਆਂ ਸਿਫਤਾਂ ਕਰਦਾ ਹੁਣ, ਗੱਭਰੂ ਹੋਇਆ ਹੋਇਆ। ਮੇਰਾ ਇੱਕ ਰੂਟੀਨ ਰਿਹਾ, ਮੈਂ ਜਿਹੜੀ ਉਹਦੀ ਵਰਦੀ ਹੈ ਸਕੂਲ ਦੀ, ਲਾ ਪਟਕੇ ਤੋਂ ਲੈ ਕੇ ਜੁੱਤੀ ਜਰਾਬਾਂ ਤੱਕ, ਮੈਂ ਰਾਤ ਨੂੰ ਬੈੱਡ 'ਤੇ ਐਂ ਮੋਤੀਆਂ ਵਾਂਗੂ ਚਿਣ ਕੇ ਰੱਖ ਦਿੰਦੀ ਤੀ, ਪਾਲਿਸ਼ ਕਰਕੇ ਜੁੱਤੀ ਰੱਖ ਦੇਣੀ ਆ ਥੱਲੇ, ਠੀਕ ਹੈ? ਮੈਨੂੰ ਪਤਾ ਵੀ ਮੈਂ ਸਵੇਰ ਟਾਈਮ ਮੈਂ ਮੱਝਾਂ ਦਾ ਵੀ ਕਰਨਾ ਹੈ, ਸਵੇਰ ਟਾਈਮ ਮੇਰਾ ਸਫਾਈਆਂ ਦਾ ਵੀ ਹੈ, ਮੈਂ ਰਿਲੈਕਸ ਹੋ ਕੇ ਚਾਹ ਵੀ ਪੀਣੀ ਹੈ, ਗੁਰੂ ਘਰ ਵੀ ਜਾਣਾ ਹੈ, ਠੀਕ ਹੈ? ਮੇਰਾ ਬੱਚਾ ਵੀ ਦੁਖੀ ਹੋ ਕੇ ਸਕੂਲ ਨੂੰ ਨਾ ਜਾਵੇ, ਖੁਸ਼ੀ ਖੁਸ਼ੀ ਮੇਰਾ ਬੱਚਾ ਜਾਵੇ। ਮੈਂ ਉਹਦਾ ਪ੍ਰਸ਼ਾਦਾ ਵੀ ਤਿਆਰ ਕਰਨਾ ਹੈ, ਉਹਨੂੰ ਟਿਫਨ ਵੀ ਬੰਨ੍ਹ ਕੇ ਸਕੂਲ ਨੂੰ ਦੇਣਾ ਹੈ ਔਰ ਆਪ ਵੈਨ ਚੜ੍ਹਾਉਣਾ। ਫਿਰ ਜਦ ਬੱਚਾ ਟਾਟਾ ਬਾਏ ਕਰਦਾ ਜਾਂਦਾ ਨਾ, ਮਾਵਾਂ ਨੂੰ ਸੁੱਖ ਦਾ ਸਾਹ ਆ ਜਾਂਦਾ ਹੈ ਵੀ ਮੇਰਾ ਬੱਚਾ ਮੇਰੇ ਕੋਲੋਂ ਖੁਸ਼ ਗਿਆ ਹੈ। ਮਾਵਾਂ ਦੀ ਹੋਰ ਰੂਹ ਖਿੜ ਜਾਂਦੀ ਹੈ। ਫਿਰ ਅਸੀਂ ਆਪਣੇ ਕੰਮ ਲੱਗ ਸਕਦੇ ਹਾਂ ਰਿਲੈਕਸ ਹੋ ਕੇ। ਹੈਂ? ਇਹ ਸਾਰਾ ਸਿਆਪਾ ਸਾਝਰੇ ਉੱਠਣੇ ਵਾਲੀ ਗੱਲ ਦਾ ਹੈ। ਸਾਝਰੇ ਉੱਠਣ 'ਚ ਤੁਹਾਡਾ ਕੀ ਘਸਦਾ ਹੈ? ਕੀ ਘਸਦਾ ਹੈ? ਫੇਰ ਨੰਬਰ 2 'ਤੇ ਤੈਂ ਗੱਲਾਂ ਕਹੀਆਂ ਇਹ ਬਈ ਮੇਰੀ ਸੱਸ ਕਹਿੰਦੀ ਹੈ ਬਈ ਤੂੰ ਹਮੇਸ਼ਾ ਭਾਂਡੇ 'ਚ ਚੀਜ਼ ਮੁੱਕੇ ਤੇ ਹੀ ਮੁੰਡੇ ਨੂੰ ਦੱਸਦੀ ਐ। ਹੋਰ ਮੈਂ 10 ਦਿਨ ਪਹਿਲਾਂ ਗਾਹ ਪਾ ਦਾਂ, ਹੋਰ ਮੈਂ 15 ਦਿਨ ਪਹਿਲਾਂ ਗਾਹ ਪਾ ਦਾਂ। ਬੀਬੀ, ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਕਹਿੰਦੀ ਆ, ਮੇਰੀ ਗੱਲ ਸੁਣ ਲੈ ਕੁੜੀਏ। ਮੇਰੀ ਮਾਂ ਦਾ ਕੀ ਰੂਟੀਨ ਤਾ? ਮੇਰੀ ਮਾਂ, ਤੇਰੀ ਮਾਂ ਇੰਨੀ ਸਿਆਣੀ ਹੈ, ਤਾਂ ਆਪਣੀ ਮਾਂ ਦੀ ਕੋਈ ਵੀ ਗੱਲ ਲੜ ਨਹੀਂ ਬੰਨ੍ਹੀ। ਤੁਸੀਂ ਲੋਕਾਂ ਨੂੰ ਨਾ, ਜਿਹੜੀ ਆਹ ਪੀੜ੍ਹੀ ਹੈ, ਨਵੀਂ ਪਨੀਰੀ ਹੈ, ਇਹਨਾਂ ਨੂੰ ਫੋਨ 'ਚੋਂ ਹੀ ਵਿਹਲ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਵੀ ਘਰ 'ਚ ਕੀ ਹੁੰਦਾ ਹੈ। ਤੁਹਾਡੇ ਕੋਲ ਬੈਠੇ ਤੁਹਾਨੂੰ ਗੱਲਾਂ ਕਹਿ ਕੇ ਚਾਰ ਬੰਦਾ ਉੱਠ ਖੜ੍ਹਾ, ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਨੂੰ ਕੀ ਕਹਿ ਗਿਆ। ਫਿਰ ਕਹਿਣਗੇ, "ਹੈਂ, ਕੀ ਗੱਲ ਕਹੀ ਤੀ ਭਲਾ ਤਾਂ ਮੈਨੂੰ ਕੁਛ ਕਿਹਾ ਤਾਂ?" ਜੇ ਤੁਸੀਂ ਸੁਣਿਆ ਹੋਵੇ ਭਾਈ, ਤੁਹਾਨੂੰ ਤਾਂ ਪਤਾ ਲੱਗਿਆ ਹੋਵੇ। ਰਹੀ ਗੱਲ ਭਾਂਡੇ 'ਚ ਚੀਜ਼ ਮੁੱਕਣ ਦੀ, ਮੇਰੀ ਮਾਂ ਹਮੇਸ਼ਾ ਇਹੀ ਕਹਿੰਦੀ ਹੈ, ਕਹਿੰਦੀ, "ਧੀਏ," ਕਿਉਂਕਿ ਮੈਂ ਘਰ 'ਚ ਇਕੱਲੀ ਤੀ, ਮੇਰੇ ਸੱਸ ਨਹੀਂ, ਮੇਰੇ ਸਹੁਰਾ ਸਾਹਿਬ ਨਹੀਂ, ਠੀਕ ਹੈ। ਮੇਰੀ ਮਾਂ ਨੇ ਇਹ ਕਹਿਣਾ, "ਪੁੱਤ, ਜਦ ਨਾ ਢੋਲੀ 'ਚ ਆਟਾ," ਧਿਆਨ ਨਾਲ ਸੁਣੀਂ ਹੁਣ, "ਢੋਲੀ 'ਚ ਆਟਾ 5-6 ਦਿਨ ਦਾ ਰਹਿ ਜਵੇ, ਜਦੇ ਤਾਂ ਮੁੰਡੇ ਨੂੰ ਦੱਸਣਾ ਹੈ ਵੀ ਆਟਾ ਪਿਹਾ ਲਿਆਓ, ਕਿਉਂਕਿ ਆਦਮੀ ਕੰਮ ਘਰ ਦੇ ਕਰਦਾ ਕਰਦਾ ਇੱਕ ਦੋ ਦਿਨ ਕੱਢ ਦਿੰਦਾ ਹੈ। ਜੇ ਮੈਂ ਅੱਜ ਆਟੇ ਨੂੰ ਕਹੂੰਗੀ, ਇਹ ਨਹੀਂ ਹੈਗਾ ਵੀ ਮੇਰੇ ਹੁਕਮ ਤੇ ਜਦੇ ਤੁਰ ਪਊ ਨਾ, ਉਹਨੇ ਇੱਕ ਅੱਧਾ ਦਿਨ ਕੱਢ ਦੇਣਾ ਹੈ। ਕੋਈ ਗੱਲ ਨਹੀਂ, ਕੱਲ੍ਹ ਨੂੰ ਪਿਹਾ ਲਿਆਉਣਾ, ਕੱਲ੍ਹ ਨੂੰ ਹੋ ਸਕਦਾ ਕੋਈ ਕੰਮ ਹੋ ਜਾਵੇ, ਉਹਨੂੰ ਕਹਿਣਾ ਕੱਲ੍ਹ ਨੂੰ ਪਿਹਾ ਲਿਆਉਣਾ। ਗਏ 2 ਦਿਨ, ਰਹਿ ਗਏ 3-4 ਦਿਨ, ਉਹਨਾਂ 'ਚ ਵੀ ਸਾਨੂੰ ਕੋਈ ਕੰਮ ਹੋ ਸਕਦਾ ਹੈ, ਠੀਕ ਹੈ। ਮੇਰਾ ਹਮੇਸ਼ਾ ਰੂਟੀਨ ਇਹ ਰਿਹਾ ਹੈ। ਹਾਂ, ਕਦੇ ਚੱਕੀ ਪਰ ਚੱਕਣ ਜਾਣ ਦਾ ਹੀ ਇਹਨਾਂ ਦਾ ਟਾਈਮ ਨਾ ਲੱਗੇ, ਆਟਾ ਧਰਨ ਜਾਣ ਦਾ ਹੀ ਟਾਈਮ ਨਾ ਲੱਗੇ, ਉਹ ਗੱਲ ਵੱਖਰੀ ਹੈ, ਉਹ ਗੱਲ ਵੱਖਰੀ ਹੈ। ਚੱਕੀ ਤੇ ਹੀ ਲਾਈਟ ਲੂਟ ਭੱਜ ਜਾਵੇ, ਕੋਈ ਸਿਸਟਮ ਖਰਾਬ ਹੋ ਜਾਵੇ, ਉਹ ਗੱਲ ਵੱਖਰੀ ਹੈ। ਪਰ ਮੈਂ ਹਮੇਸ਼ਾ ਜਦ 5-7 ਦਿਨ ਦਾ ਢੋਲੀ 'ਚ ਆਟਾ ਰਹਿੰਦਾ, ਮੈਂ ਜਦੇ ਗਾਹ ਪਾ ਦਿੰਦੀ ਹਾਂ। ਮੈਂ ਤੈਨੂੰ ਸਮਝਾਉਂਦੀ ਹਾਂ, ਮੈਂ ਜਦੇ, ਦੇਖ ਭੈਣ ਮੇਰੀਓ, ਮੈਂ ਜਦੇ ਗਾਹ ਪਾ ਦਿੰਦੀ ਹਾਂ, ਭਾਈ ਸਰਦਾਰਾ, 5-7 ਦਿਨ ਦਾ ਆਟਾ ਰਹਿ ਗਿਆ ਆਪਣਾ, ਆਟਾ ਧਰਿਆ ਚੱਕੀ ਤੇ, ਅੱਜ ਚੱਕ ਹੁੰਦਾ ਅੱਜ ਚੱਕ ਲਿਆਈਂ, ਨਹੀਂ ਕੱਲ੍ਹ ਨੂੰ ਚੱਕ ਲਿਆਈਂ, ਠੀਕ ਹੈ। ਇਹ ਮੇਰਾ ਰੂਟੀਨ ਹੈ ਪਹਿਲ ਤੇ ਹੀ। ਕਿਤੇ ਮਜਬੂਰੀ, ਮੈਂ ਫੇਰ ਕਹਿੰਦੀ ਹਾਂ, ਮਜਬੂਰੀ ਹੋ ਜਾਵੇ ਉਹ ਵੱਖਰੀ ਗੱਲ ਹੈ। ਨੰਬਰ 2 ਤੇ ਸੌਦੇ ਪੱਤੇ, ਜਿਹੜੀ ਚੀਜ਼ ਮੁੱਕ ਗਈ ਮੈਂ ਉਹਦੀ ਪਰਚੀ ਬਣਾ ਲੈਣੀ ਆ। ਮੈਂ ਜਦੇ ਸਰਦਾਰ ਨੂੰ ਕਹਿਣਾ ਵੀ ਆਹ ਚੱਕ ਪਰਚੀ, ਇਹ ਇਹ ਸੌਦੇ ਹੈਗੇ ਆ, ਇਹ ਇਹ ਥੋੜ੍ਹੇ ਰਹਿ ਗਏ ਆਪਣੇ, ਪਹਿਲਾਂ ਹੀ ਲਿਆਓ ਜਾ ਕੇ। ਮੇਰੇ ਕਈ ਵਾਰ ਗਾਲਾਂ ਵੀ ਪਈਆਂ, ਮੈਂ ਇਹ ਨਹੀਂ ਕਹਿੰਦੀ ਵੀ ਮੈਂ ਬਹੁਤ ਸਿਆਣੀ ਆ, ਮੈਂ ਮਾਂ ਦੀਆਂ ਕਹਿਣ ਦੀਆਂ ਗੱਲਾਂ ਤੇ ਚੱਲੀ ਵੀ ਧੀਏ ਭਾਂਡੇ 'ਚ ਚੀਜ਼ ਮੁੱਕੇ ਤੇ ਆਦਮੀਆਂ ਦੇ ਕੰਨ ਨਹੀਂ ਖਾਈਦੇ ਹੁੰਦੇ, ਫਿਰ ਘਰਾਂ 'ਚ ਕਲੇਸ਼ ਪੈਂਦੇ ਆ, ਕਿਉਂਕਿ ਆਦਮੀ ਕਹਿ ਦਿੰਦੇ ਆ ਪਹਿਲਾਂ ਤੂੰ ਕਿੱਥੇ ਤੀ, ਪਹਿਲਾਂ ਦੱਸਦੀ, ਹੁਣ ਮੇਰਾ ਸਿਰ ਖਾਂਦੀ ਆ, ਹੁਣ ਇੱਕੋ ਲਖਤ ਹਲਕ 'ਚ ਡੰਡਾ ਦਿੰਦੀ ਆ। ਬਹੁਤ ਗੱਲਾਂ ਹੁੰਦੀਆਂ ਨੇ ਘਰਾਂ 'ਚ। ਫਿਰ ਇਹ ਚੀਜ਼ਾਂ ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਇਹ ਬਹੁਤ ਬਹੁਤ ਬੜੇ ਬੜੇ ਬਖੇੜੇ ਖੜ੍ਹੇ ਕਰ ਦਿੰਦੀਆਂ ਨੇ, ਘਰ 'ਚੋਂ ਕਾਂ ਕਾਂ ਮੁੱਕਦੀ ਓ ਨਹੀਂ। ਹੁਣ ਵੀ ਮੇਰੇ ਤੇ ਕਈ ਵਾਰ ਗਾਲਾਂ ਪੈ ਗਈਆਂ, ਕਈ ਵਾਰ। ਹੁਣ ਚਲੋ ਤੁਹਾਨੂੰ ਪਤਾ ਵੀ ਅੱਲ੍ਹੜ ਉਮਰ ਦਾ ਅਰ ਹੁਣ ਵਾਲੀ ਉਮਰ ਦਾ ਫਿਰ ਵੀ ਫਰਕ ਪੈਂਦਾ ਚਲੇ ਜਾਂਦਾ ਬੰਦੇ ਦਾ। ਮੈਂ ਕਈ ਵਾਰ ਸੌਦਿਆਂ 'ਚ ਚੀਜ਼ ਇੱਕ ਦੋ ਲਿਖਾਉਣੀਆਂ ਵੀ ਭੁੱਲ ਜਾਂਦੀ ਹਾਂ ਜਿਹੜੀਆਂ ਹੁੰਦੀਆਂ ਨਹੀਂ। ਫਿਰ ਜਾਂ ਤਾਂ ਜਦ ਆ ਗਏ ਸ਼ਹਿਰੋਂ ਮੁੜ ਕੇ ਫੇਰ ਕਹਿਣਾ, ਲੈ ਦੱਸ ਮੈਂ ਫਲਾਣੀ ਚੀਜ਼ ਭੁੱਲ ਗਈ। ਨਾ ਤੈਨੂੰ ਜੱਦਾ ਮਗਜ ਮਾਰਦਾ ਤਾਂ ਮੈਂ ਤਾਂ ਜੱਦਾ ਨਹੀਂ ਦੱਸਿਆ, ਮੈਂ ਤੈਨੂੰ ਕਹੀ ਤਾਂ ਜਾਂਦਾ ਵੀ ਦੱਸ ਹੋਰ ਕੁਛ ਲਿਆਉਣਾ ਹੋਵੇ। ਪੈ ਗਏ ਛਿੱਤਰ ਮੇਰੇ, ਪੈ ਗਈਆਂ ਝਿੜਕਾਂ, ਮੂਹਰੇ ਤੇ ਮੈਂ ਕੁਛ ਬੋਲੂੰ, ਠੀਕ ਹੈ। ਬਈ ਇਹ ਜਿਹੜੇ ਨਾ ਹੁੰਦੇ ਨੇ ਇਹ ਛੋਟੀਆਂ ਛੋਟੀਆਂ ਗੱਲਾਂ ਪੁੱਤਰ, ਘਰੋਂ ਲੜਾਈ ਨਹੀਂ ਮੁੱਕਦੀ ਇਹਨਾਂ ਗੱਲਾਂ ਨਾਲ। ਤੇਰੀ ਸੱਸ 100 ਦੀ 100% ਸਹੀ ਆ, ਮੈਂ ਤਾਂ ਕਹੂੰ 110% ਸਹੀ ਆ। ਉਹਨੇ ਭਾਂਡੇ 'ਚ ਚੀਜ਼ ਮੁੱਕਣੇ ਵਾਲੀ ਵੀ ਗੱਲ ਸਹੀ ਕਹੀ ਹੈ, ਉਹਨੇ ਤੈਨੂੰ ਸਵੇਰ ਟਾਈਮ ਉੱਠਣੇ ਵਾਲੀ ਵੀ ਗੱਲ ਸਹੀ ਕਹੀ ਹੈ। ਰਹੀ ਗੱਲ ਇੱਕ ਹੋਰ, ਦੇਖੋ ਜੀ, ਇਹ ਸਾਡੀ ਕੁੜੀ ਐਡੀ ਉਹ ਹੈ, ਜਿੱਲੜ ਹੈ ਔਰ ਐਡੀ ਬਦਦਿਮਾਗ ਹੈ। ਮੈਂ ਤੇਰੇ ਮੂੰਹ ਤੇ ਕਹਿੰਦੀ ਹਾਂ, ਮੈਨੂੰ ਪਿੱਠ ਪਿੱਛੇ ਕਹਿਣ ਦੀ ਆਦਤ ਨਹੀਂ। ਇਹਦੀ ਸੱਸ ਦੀ ਇੱਕ ਹੋਰ ਸ਼ਿਕਾਇਤ ਹੈ। ਉਹ ਕਹਿੰਦੀ ਵੀ ਜਦ ਮੇਰੇ ਰਿਸ਼ਤੇਦਾਰ ਆਉਂਦੇ ਨੇ, ਜਦ ਰਿਸ਼ਤੇਦਾਰ ਆਉਂਦੇ ਨੇ, ਇਹ ਉੱਕਣ ਉਹਨਾਂ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਦੀ। ਹੈਗੀ ਹੈ ਤੇਰੇ 'ਚ ਆਹ ਘਾਟ ਇਹ? ਸੱਸ ਦੇ ਰਿਸ਼ਤੇਦਾਰਾਂ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਨੀ। ਜਦ ਅਸੀਂ ਜਾਂਦੇ ਹਾਂ, ਜਦ ਤਾਂ ਤੇਰੇ ਬਥੇਰੇ ਦੰਦ ਬੱਤੀ ਦੇ ਬੱਤੀ ਬਾਹਰ ਹੁੰਦੇ ਨੇ। ਦੇਖ, ਰਿਸ਼ਤੇਦਾਰ ਸਭ ਇੱਕਸਾਰ ਹੁੰਦੇ ਨੇ, ਇੱਕਸਾਰ ਹੁੰਦੇ ਨੇ ਜੀ ਰਿਸ਼ਤੇਦਾਰ। ਘਰ ਆਇਆ ਮਹਿਮਾਨ ਸਾਡੇ ਕੋਈ ਵੀ ਹੈ, ਭਾਵੇਂ ਦੁਸ਼ਮਣ ਚੱਲ ਕੇ ਆ ਗਿਆ, ਉਹ ਰੱਬ ਦੇ ਬਰੋਬਰ ਹੁੰਦਾ ਹੈ, ਰੱਬ ਵਰਗਾ ਹੁੰਦਾ ਹੈ। ਸਾਡਾ ਫਰਜ਼ ਹੈ ਘਰ ਆਏ ਮਹਿਮਾਨ ਦੀ ਪੂਰੀ ਖਾਤਰਦਾਰੀ ਕਰਨੀ, ਪੂਰਾ ਖਿੜੇ ਮੱਥੇ ਬੋਲਣਾ, ਉਹਦੇ ਨਾਲ ਗੱਲਬਾਤ ਕਰਨਾ, ਉਹਦੇ ਨਾਲ ਹਾਸੇ ਠੱਠੇ ਕਰਨੇ। ਤੁਹਾਡੇ ਘਰ 'ਚ ਕੀ ਚੱਲਦਾ, ਉਹ ਕਿਸੇ ਨੇ ਵੜੇਵੇਂ ਨਹੀਂ ਲੈਣੇ। ਅਗਲਾ ਤੁਹਾਡੇ ਪਤਾ ਨਹੀਂ 2 ਘੰਟੇ ਲਈ ਗਿਆ, ਪਤਾ ਨਹੀਂ 4 ਘੰਟੇ ਲਈ ਗਿਆ। ਇਹ ਤੇਰੀ ਸੱਸ ਦੀ ਸ਼ਿਕਾਇਤ ਹੈ। ਸਾਰੀਆਂ ਸ਼ਿਕਾਇਤਾਂ, ਤੂੰ ਬੇਅਕਲ ਕੁੜੀ ਐ, ਇੱਕ ਨੰਬਰ ਦੀ ਬੇਅਕਲ ਕੁੜੀ ਐ। ਸਾਹ ਤਾਂ ਕੱਢੀਓ ਨਾ, ਸਿਰਫ ਸੁਣ। ਉਦੋਂ ਬਾਅਦ ਇਹਦੀ ਸੱਸ ਦੀ ਇੱਕ ਸ਼ਿਕਾਇਤ ਹੋਰ ਹੈ, ਇਹਦੀ ਸੱਸ ਦੀ ਇੱਕ ਸ਼ਿਕਾਇਤ ਹੋਰ ਹੈ। ਉਹ ਕਹਿੰਦੀ ਵੀ ਨਾ ਤਾਂ ਇਹਦੇ ਟਾਈਮ ਨਾਲ ਕੰਮ ਹੁੰਦਾ ਹੈ। ਸੱਸ ਇਹਦੀ ਕਹਿੰਦੀ ਵੀ ਨਾ ਤਾਂ ਇਹਦੇ ਟਾਈਮ ਨਾਲ ਕੰਮ ਹੁੰਦਾ, ਜਿਹੜੀਆਂ ਤੁਹਾਨੂੰ ਮੈਂ ਦੱਸਤੀਆਂ ਘਾਟਾਂ ਇਹਦੇ ਵਿੱਚ, ਸਾਰੀਆਂ ਹੀ ਘਾਟਾਂ ਬੀਬਾ ਤੇਰੇ 'ਚ, ਇੱਕ ਸਜਣ ਧਜਣ ਤੋਂ ਸਿਵਾਏ। ਉਹ ਕਹਿੰਦੀ ਵੀ ਇਹਨੇ ਬੁਦਰੀ ਜਿਹੀ ਬਣੀ ਫਿਰੀ ਜਾਣਾ, ਇਹਨੇ ਬੁਦਰੀ ਜਿਹੀ ਬਣੀ ਫਿਰੀ ਜਾਣਾ। ਜਦ ਕੋਈ ਰਿਸ਼ਤੇਦਾਰ ਆ ਗਿਆ, ਇਹਨੇ ਨੱਠ ਕੇ ਬਾਥਰੂਮ 'ਚ ਵੜ ਜਾਣਾ, ਇਹਨੇ ਨੱਠ ਕੇ ਬਾਥਰੂਮ 'ਚ ਵੜ ਜਾਣਾ ਹੈ, ਬਈ ਕੋਈ ਆ ਗਿਆ, ਹੁਣ ਮੈਂ ਨਹਾ ਧੋ ਲਾਂ, ਸਜ ਧਜ ਲਾਂ। ਇਹ ਤਾਂ ਉਹ ਹਾਲ ਹੈ, ਵਿਹੜੇ ਆਈ ਜਾਣ ਬਿੰਨੋ ਕੁੜੀ ਦੇ ਕੰਨ। ਦੇਖੋ ਜੀ, ਮੇਰੀ ਗੱਲ ਸੁਣੋ, ਸਵੇਰ ਟਾਈਮ ਧੀ ਭੈਣ ਦਾ ਰੂਟੀਨ ਚਾਹੀਦਾ ਰੋਜ਼ ਦਾ। ਹੋਇਆ ਕਿਤੇ ਸਾਨੂੰ ਐਕਸਟਰਾ ਕੰਮ ਹੋ ਗਏ ਘਰ ਦੇ, ਕੋਈ ਸਾਫ਼ ਸਫਾਈਆ ਹੋ ਗਿਆ, ਕੋਈ ਹੋਰ ਅਸੀਂ ਪਿਆਜ਼ ਪਿਊਜ਼ ਸਵਾਰਨੇ ਆ, ਕੋਈ ਚੀਜ਼ ਟਿਕਾਣੇ ਲਾਉਣੀ ਆ, ਕੋਈ ਢੋਲਾਂ 'ਚ ਕਣਕ ਪਾਉਣੀ ਆ, ਉਹ ਵੱਖਰੀ ਗੱਲ ਹੈ। ਅਸੀਂ ਉੱਦਣ ਦਿਨ ਚੜ੍ਹ ਸਕਦਾ ਸਾਨੂੰ, ਉੱਦਣ 11, 12, 1 ਵੀ ਵੱਜ ਸਕਦਾ ਨਹਾਉਣ ਨਹੂਣ ਨੂੰ, ਪਰ ਧੀ ਭੈਣ ਦਾ ਰੂਟੀਨ ਚਾਹੀਦਾ। ਜਦ ਉਹਦਾ 9-10 ਵਜੇ ਕੰਮ ਘਰ ਦਾ ਨਿਬੜ ਗਿਆ, ਉਹ ਆਪਣਾ ਪਹਿਲਾਂ ਸਿਰ ਮੂੰਹ ਕਰੇ ਨਹਾ ਧੋ ਕੇ, ਫਿਰ ਕੋਈ ਰਿਸ਼ਤੇਦਾਰ ਆਈ ਜਾਵੇ, ਕੋਈ ਸਾਡੇ ਆਂਢੀ ਗੁਆਂਢੀ ਆਈ ਜਾਵੇ। ਧੀਆਂ ਭੈਣਾਂ ਬੁਦਰੀਆਂ ਜਿਹੀਆਂ ਫਿਰਦੀਆਂ ਨਹੀਂ ਚੰਗੀਆਂ ਲੱਗਦੀਆਂ, ਨਹੀਂ ਚੰਗੀਆਂ ਲੱਗਦੀਆਂ। ਇਹ ਵੀ ਤੇਰੀ ਸੱਸ ਦੀ ਗੱਲ ਬਿਲਕੁਲ ਸਹੀ ਹੈ, ਠੀਕ ਹੈ ਜੀ, ਨਹੀਂ ਚੰਗੀਆਂ ਲੱਗਦੀਆਂ। ਜਦ ਰਿਸ਼ਤੇਦਾਰ ਨੇ ਆ ਗਿਆ, ਕੋਈ ਗੱਡੀ ਦਾ ਹਾਰਨ ਵੱਜ ਗਿਆ, ਕੋਈ ਕਿਸੇ ਦਾ ਦਰਵਾਜ਼ਾ ਖੜਕ ਗਿਆ, ਫਿਰ ਨੱਠ ਕੇ ਬਾਥਰੂਮ 'ਚ ਵੜ ਜਾਣਾ। ਕਿਉਂ ਭਾਈ? ਹੁੰਦਾ ਨਾ? ਫਿਰ ਰਿਸ਼ਤੇਦਾਰ ਨੂੰ ਪਾਣੀ, ਚਾਹ ਕੌਣ ਦਊ? ਕੌਣ ਦਊ? ਇਹ ਤੇਰੀ ਗੰਦੀ ਆਦਤ। ਤੈਨੂੰ ਮੈਂ ਹਮੇਸ਼ਾ ਕਿਹਾ ਹੈ ਵੀ ਪੁੱਤ, ਟਾਈਮ ਨਾਲ ਆਪਣਾ ਨਹਾਓ ਧੋ, ਸਿਰ ਮੂੰਹ ਕਰੋ, ਫਿਰ ਪੈਣਾ ਪੈ ਜਾਓ, ਕੁਛ ਖਾਣਾ ਖਾ ਲਓ, ਫੋਨ ਦੇਖਣਾ ਫੋਨ ਦੇਖ ਲਓ, ਗੱਲਾਂ ਮਾਰਨੀਆਂ ਗੱਲਾਂ ਮਾਰ ਲਓ, ਧੀ ਭੈਣ ਬੈਠੀ ਖੜ੍ਹੀ ਵੀ ਸੋਹਣੀ ਲੱਗੇ। ਇਹ ਗੰਦੀ, ਇਹ ਤੇਰੀ ਆਦਤ ਹੈ ਚੌਥੀ ਪੰਜਵੀਂ। ਉਦੋਂ ਬਾਅਦ ਸੁਣ ਲਓ, ਇਹਦੀ ਸੱਸ ਕਹਿੰਦੀ, ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹੁੰਦੀ ਆ ਬਈ ਪੁੱਤ, ਤੂੰ ਆਹ ਕੰਮ ਕਰ ਲੈ, ਮੈਂ ਆਹ ਕਰ ਲੈਂਦੀ ਆ। ਜਿਵੇਂ ਲਾ ਲਓ ਮੈਂ ਕੋਈ ਹੋਰ ਕੰਮ ਇਹਨੂੰ ਕੁੜੀ ਨੂੰ ਕਹਿ ਤਾ ਵੀ ਪੁੱਤ, ਤੂੰ ਆਟਾ ਗੁੰਨ ਲੈ, ਲਿਆ ਮੈਨੂੰ ਆਹ ਲਸਣ ਗੱਠਾ ਫੜਾ ਦੇ, ਮੈਂ ਲਸਣ ਗੱਠਾ ਕਰ ਲਾਂ, ਮੈਂ ਸਬਜ਼ੀ ਚੀਰ ਲਾਂ। ਨਹੀਂ ਨਹੀਂ, ਮੈਂ ਚੀਰ ਲੂੰਗੀ ਆਪੇ, ਮੈਂ ਕਰ ਲੂੰਗੀ ਆਪੇ। ਕਹਿਨੀ ਹੈ ਕਿ ਨਹੀਂ ਤੂੰ? ਸਾਰੀਆਂ ਗੱਲਾਂ ਹੋ ਲਈਆਂ ਮੇਰੇ ਨਾਲ ਵੀਡੀਓ ਤੋਂ ਪਹਿਲਾਂ, 2 ਘੰਟੇ ਮਗਜ ਮਾਰਿਆ ਮੈਂ ਇਹਦੇ ਨਾਲ। ਮੈਂ ਕਰ ਲੂੰਗੀ ਆਪੇ। ਨਾ ਕਰਨਾ ਹੈ, ਨਾ ਸੱਸ ਨੂੰ ਕੰਮ ਕਰਨ ਦੇਣਾ ਹੈ, ਆਪ ਵੀ ਕੰਮ ਲੇਟ ਕਰ ਦੇਣਾ ਹੈ। ਤੇਰੀ ਸੱਸ ਨੇ ਪਤਾ ਮੈਨੂੰ ਕੀ ਕਿਹਾ? ਕਹਿੰਦੀ ਲੋਕ ਰੋਟੀ ਖਾ ਕੇ ਸੌਣੇ ਵਾਲੇ ਹੁੰਦੇ ਨੇ, ਸਾਡੇ ਕਹਿੰਦੀ ਕੁੱਕਰ ਦੀਆਂ ਸੀਟੀਆਂ ਵੱਜਦੀਆਂ ਹੁੰਦੀਆਂ। ਕਿਉਂ ਭਾਈ, ਕੋਈ ਡਿਊਟੀ ਤੋਂ ਆਉਂਦਾ? ਕੋਈ ਡਿਊਟੀ ਤੇ ਆਉਂਦਾ 10-12 ਵਜੇ ਰਾਤ ਨੂੰ, ਵੀ ਜਿਹੜਾ ਤੂੰ 10 ਵਜੇ ਸਬਜ਼ੀ ਨੂੰ ਤੜਕਾ ਲਾਏਂਗੀ? ਖੇਤੀ ਪੱਤੀ ਵਾਲੇ ਬੰਦੇ ਆ, ਉਹਨਾਂ ਨੂੰ ਤਾਂ ਵੀਰ 6:30 7 ਵਜੇ ਨੂੰ ਸ਼ਾਮ ਨੂੰ ਰੋਟੀ ਚਾਹੀਦੀ ਹੁੰਦੀ ਹੈ। ਅਗਲੇ ਨੇ ਮਿੰਜਾ ਢੂਹੀ ਸਿੱਧੀ ਕਰਨੀ ਹੁੰਦੀ ਹੈ। ਅੱਛਾ, ਆਦਮੀਆਂ ਦੀ ਖੜੀ ਲੱਤ ਰਹਿੰਦੀ ਹੈ ਸਾਰੀ ਦਿਹਾੜੀ, ਜੇ ਟਾਈਮ ਨਾਲ ਉਹਨਾਂ ਨੂੰ ਰੋਟੀ ਪਾਣੀ ਸ਼ਾਮ ਵਾਲਾ ਮਿਲੂਗਾ ਤਾਂ ਉਹ ਪੈਣਗੇ। ਤੇਰੀ ਇਹ ਗਲਤੀ ਹੈ, ਤੂੰ 10 ਵਜਾ ਦਿੰਦੀ ਆ ਰਾਤ ਨੂੰ ਰੋਟੀ ਦੇ। ਕੋਈ ਟਾਈਮ ਹੈ 10 ਵਜੇ? ਬਹੁਤੇ ਲੋਕ ਘਰਾੜੇ ਛੱਡ ਦਿੰਦੇ ਨੇ। ਵੀਰ, ਤੇਰੇ 'ਚ ਸਾਰੀਆਂ ਹੀ ਕਮੀਆਂ ਹੈ। ਜੇ ਤਾਂ ਤੂੰ ਇਹ ਕਮੀਆਂ ਨੂੰ ਆਪਣੀਆਂ ਨੂੰ ਅੱਜ ਵੀ, ਤੇਰੀ ਕੁਛ ਵੀ ਉਮਰ ਨਹੀਂ ਹੈਗੀ, 30-32 ਸਾਲ ਦੀ ਉਮਰ ਕੁਛ ਵੀ ਨਹੀਂ ਹੁੰਦੀ। ਜੇ ਤਾਂ ਤੂੰ ਅੱਜ ਵੀ, ਦੋ ਬੱਚਿਆਂ ਦੀ ਮਾਂ ਹੈ ਤੂੰ, ਜੇ ਤੂੰ ਅੱਜ ਵੀ ਆਪਣੀਆਂ ਆਦਤਾਂ ਬਦਲ ਲੇਂਗੀ ਤਾਂ ਤੇਰੀ ਆਉਣੇ ਵਾਲੀ ਜ਼ਿੰਦਗੀ ਬਹੁਤ ਖੁਸ਼ ਲੰਘੂਗੀ। ਜੇ ਤੂੰ ਇਹ ਆਦਤਾਂ ਸੱਸ ਨੂੰ ਵੀ ਦੁਖੀ ਰੱਖੇਂਗੀ, ਆਪਣੀਆਂ ਆਦਤਾਂ ਵੀ ਨਹੀਂ ਬਦਲੇਂਗੀ, ਇਹ ਤੇਰੇ ਘਰ ਦਾ ਕਾਟੋ ਕਲੇਸ਼ ਮੁੱਕਣਾ ਹੀ ਨਹੀਂ। ਤੇਰੇ ਕਾਟੋ ਕਲੇਸ਼ 'ਚ ਤੇਰੇ ਬੱਚਿਆਂ ਨੇ ਪਲਣਾ ਹੈ, ਕਾਟੋ ਕਲੇਸ਼ ਵਾਲੇ ਹੀ ਬੱਚੇ ਬਣ ਜਾਣੇ ਨੇ, ਕਿਉਂਕਿ ਬੱਚੇ ਜਿਹੇ ਜਿਹੇ ਮਾਹੌਲ 'ਚ ਰਹਿੰਦੇ ਆ, ਬੱਚੇ ਉਹੋ ਜਿਹੇ ਚਚਰਾਟੇ ਜਿਹੇ ਬਣ ਜਾਂਦੇ ਨੇ। ਤੂੰ ਜਦ ਤੇ ਉਹ ਬੱਚੇ ਉੱਠ ਖੜਦੇ ਨੇ, ਤੂੰ ਰਾਤ ਤੱਕ ਤੈਨੂੰ ਪੈਰ ਪੈਰ ਤੇ ਟੋਕਣਾ ਪੈਂਦਾ ਹੈ, ਤਾਂ ਤੂੰ ਚੱਲਦੀ ਐ। ਫਿਰ ਤੂੰ ਮਰਜ਼ੀਆਂ ਕਰਦੀ ਐ, ਫਿਰ ਤੂੰ ਮੂਹਰੇ ਬੋਲਦੀ ਐ, ਫਿਰ ਤੂੰ ਸੱਸ ਦੀ ਸੱਸ ਬਣਦੀ ਐ, ਫਿਰ ਸਾਨੂੰ ਉਲਾਂਭੇ ਮਿਲਦੇ ਆ। ਤੂੰ ਮੇਰੇ ਕੋਲ ਨਹੀਂ ਮੁੱਚੀ, ਮੈਂ ਤੈਨੂੰ ਪਹਿਲਾਂ ਵੀ ਕਿਹਾ, ਤੂੰ ਮੇਰੇ ਕੋਲ ਨਹੀਂ ਮੁੱਚੀ, ਬਗਾਨੀ ਮਾਂ ਕੋਲ ਕਿੱਥੇ ਮੁੱਚ ਜਾਏਂਗੀ ਤੂੰ? ਫਿਰ ਤੁਹਾਡੇ ਵਰਗੀਆਂ ਦੇ ਤਲਾਕ ਹੁੰਦੇ ਨੇ। ਬਿਠਾਤੀ ਨਾ ਅਗਲੇ ਨੇ ਦੋ ਨਿਆਣਿਆਂ ਨਾਲ ਇੱਥੇ ਗੋਡੇ ਲਾ ਕੇ ਸਾਡੇ, ਤੈਨੂੰ ਪੁੱਛਣਾ ਨਹੀਂ ਕਿਸੇ ਨੇ, ਇੱਥੇ ਤੂੰ ਵੀ ਠੇਡੇ ਖਾਏਂਗੀ। ਰਾਣੀ ਹੈ ਆਪਣੇ ਘਰ, ਆਪਣੀਆਂ ਆਦਤਾਂ ਬਦਲ ਲੈ, ਆਪਣੇ ਲੱਛਣ ਬਦਲ ਲੈ। ਉਹ ਮੁੰਡਾ ਹੀ ਸਾਊ ਹੈ ਜਿਹੜਾ ਤੈਨੂੰ ਰੱਖੀ ਬੈਠਾ ਹੈ। ਜਿੱਕਣ ਤੂੰ ਉਹਦੀ ਮਾਂ ਨਾਲ, ਤੈਨੂੰ ਮਾਂ ਬੁਰੀ ਲੱਗੀ ਜਾਂਦੀ ਹੈ ਯਾਰ, ਮੈਂ ਤਾਂ ਤੇਰੀ ਮਾਂ ਏ। ਹੁਣ ਤੇਰਾ ਮੇਰਾ ਤਾਂ ਰਿਸ਼ਤਾ ਹੈ ਨਾ, ਤੇਰਾ ਮੇਰਾ ਤਾਂ ਰਿਸ਼ਤਾ ਹੈ। ਚੱਲ ਮੈਂ ਤੇਰੀ ਸਕੀ ਮਾਂ ਨਹੀਂ ਹੈ ਤਾਂ ਮੈਂ ਤੇਰੀ ਮਾਂ ਵਰਗੀ ਹੋ। ਪੇਕਿਆਂ ਦੇ ਰਿਸ਼ਤੇ ਮਾਂ ਪਿਓ ਵਾਲੇ ਹੁੰਦੇ ਨੇ। ਕਿਸੇ ਰਿਸ਼ਤੇ 'ਚ ਹੋਈਏ, ਕੋਈ ਮਾਮੀ ਹੋਵੇ, ਮਾਸੀ ਹੋਵੇ, ਕੋਈ ਹੋਵੇ, ਤਾਈ ਹੋਵੇ, ਚਾਚੀ ਹੋਵੇ, ਠੀਕ ਹੈ। ਮੈਂ ਤੈਨੂੰ ਫੇਰ ਕਹਿਨੀ ਆ ਪੁੱਤਰ, ਆਪਣੇ ਘਰ ਖੁਸ਼ ਰਹੋ, ਆਪਣੇ ਘਰ ਆਪਣੇ ਪਰਿਵਾਰ ਨਾਲ ਸਹਿਮਤ ਰਹੋ। ਉਹ ਤੇਰੀ ਸੱਸ ਦਾ ਰੂਟੀਨ ਹੈ, ਬਹੁਤ ਵਧੀਆ ਰੂਟੀਨ ਹੈ। ਤੇਰੀ ਸੱਸ ਦੀਆਂ ਸਾਰੀਆਂ ਗੱਲਾਂ ਮੇਰੇ ਨਾਲ ਮੇਲ ਖਾਂਦੀਆਂ ਨੇ।
ਕੰਮ, ਕੰਮ, ਕੰਮ ਤਾਂ ਮੂਹਰੇ ਲਾ ਲੈਂਦੀਆਂ ਜਨਾਨੀਆਂ ਮੂਹਰੇ। ਅੱਛਾ, ਕਿਆ ਚੀਜ਼ ਹੈ ਕੰਮ? ਕਿਹੜਾ ਡੂੰਘਾ ਖੂਹ ਪੱਟਣਾ ਵੀ ਜਿਹੜੀ ਸਾਨੂੰ ਹੌਂਕਣੀ ਚੜ੍ਹ ਜੂ? ਕਿਹੜੇ ਕੰਮ ਹੈ ਹੁਣ? ਗੈਸਾਂ 'ਤੇ ਰੋਟੀਆਂ, ਮਸ਼ੀਨਾਂ 'ਚ ਕੱਪੜੇ, ਖੜ੍ਹੇ ਖੜ੍ਹੇ ਪੋਚੇ, ਖੜ੍ਹੇ ਖੜ੍ਹੇ ਸਿੰਬਰਨਾ। ਤੂੰ ਕੰਮ ਤਾਂ ਦੱਸ ਕਿਹੜਾ ਹੈ? ਤੇਰੇ ਵਰਗੀ ਨੂੰ ਮੈਂ ਗੋਦੀ ਚੱਕ ਕੇ ਕੰਮ ਕਰ ਲਾਂ। ਨਾਲੇ ਮੇਰੀ ਉਮਰ ਕਿੱਥੇ ਹੈ, ਤੇਰੀ ਕਿੱਥੇ ਹੈ? ਲਾਸਟ ਗੱਲ ਕਹਿਣ ਲੱਗੀ ਹਾਂ, ਜਦੋਂ ਅਸੀਂ ਘਰ ਦੇ ਜਿਹੜੇ ਸਾਡੇ ਕੰਮ ਨੇ ਉਹਨਾਂ ਨੂੰ ਇੰਜੋਏ ਕਰਦੇ ਕਰਦੇ ਪੂਰੇ ਕਰੀਏ, ਖੁਸ਼ੀ ਖੁਸ਼ੀ ਘਰ ਦੇ ਕੰਮ ਕਰੀਏ, ਆਪਣਾ ਕਰਮ ਸਮਝ ਕੇ ਘਰ ਦੇ ਕੰਮ ਕਰੀਏ, ਫੇਰ ਕੰਮ ਨਿਬੜਦੇ ਆ, ਫੇਰ ਸਾਨੂੰ ਰੂਹ ਦਾ ਸਕੂਨ ਮਿਲਦਾ ਹੈ। ਜਦ ਅਸੀਂ ਉਹਨਾਂ ਕੰਮਾਂ ਨੂੰ ਇਹ ਗਲ ਦਾ ਫੰਦਾ ਸਮਝ ਲਿਆ, ਫੇਰ ਨਹੀਂ ਜੀ, ਨਾ ਕੰਮ ਤੁਰਦੇ ਆ, ਨਾ ਦਿਹਾੜੀ ਮੁੱਕਣ ਚ ਆਉਂਦੀ ਆ, ਨਾ ਸਾਡੇ ਕੋਲ ਸਮੇਂ ਦੀ ਕਦਰ ਰਹਿੰਦੀ ਆ, ਸਮੇਂ ਦੀ ਨਕਦਰੀ ਬਹੁਤ ਕਰਦੇ ਹਾਂ ਅਸੀਂ, ਨਾ ਸਾਡੀ ਰੂਹ ਖੁਸ਼ ਹੁੰਦੀ ਆ ਘਰ ਦੇ ਕੰਮ ਕਰਕੇ। ਸਾਡੀ ਰੂਹ ਸਵੇਰ ਤੋਂ ਉੱਠ ਕੇ ਸ਼ਾਮ ਤੱਕ ਰੋਂਦੀ ਓ ਰਹਿਣੀ ਹੈ। ਕਿਉਂ? ਅਸੀਂ ਕੰਮ ਨੂੰ ਗਲ ਦਾ ਫੰਦਾ ਸਮਝਿਆ ਹੋਇਆ ਹੈ। ਠੀਕ ਹੈ? ਜਦ ਸਾਨੂੰ ਪਤਾ ਹੈ ਵੀ ਇਹ ਕੰਮ ਮੈਂ ਹੀ ਕਰਨੇ ਆ। ਦੇਖ ਵੀਰ, ਮੇਰੇ ਵਰਗੀ ਦੇ ਸੱਸ ਨਹੀਂ ਹੈਗੀ, ਮੈਂ ਵੀ ਰੋਨੀ ਆ, ਕਾਸ਼ ਅੱਜ ਹੁੰਦੇ, ਮੈਨੂੰ ਵੀ ਨੂੰਹਾਂ ਵਾਲੇ ਲਾਡ ਲਡਾਉਂਦੇ, ਮੈਂ ਵੀ ਉਹਨਾਂ ਦੇ ਸਿਰ 'ਤੇ ਕਿਤੇ 4 ਦਿਨ ਪੇਕੀ ਲਾ ਆਇਆ ਕਰਦੀ। ਤੇਰੇ ਸੱਸ ਹੈਗੀ ਆ, ਤੇਤੋਂ ਨਜ਼ਾਰੇ ਲਏ ਨਹੀਂ ਜਾਂਦੇ। ਜਿਨ੍ਹਾਂ ਦੇ ਹੈਗੇ ਆ ਉਹ ਵੀ ਰੋਂਦੇ ਆ, ਜਿਨ੍ਹਾਂ ਦੇ ਨਹੀਂ ਹੈਗੇ ਉਹ ਵੀ ਰੋਂਦੇ ਆ। ਇਹ ਤਾਂ ਭਾਈ ਬਸੋਂ ਬਾਹਰ ਗੱਲਾਂ ਨੇ, ਠੀਕ ਹੈ? ਤੇਰੇ ਮੂਹਰੇ ਬੰਨ੍ਹੇ ਹੱਥ, ਆਪਣੀ ਸੱਸ ਦੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰ, ਕੋਸ਼ਿਸ਼ ਕਰ, ਬੜਾ ਖੁਸ਼ ਰਹੇਂਗੀ ਜ਼ਿੰਦਗੀ 'ਚ। ਤੇਰਾ ਆਦਮੀ, ਤੇਰੇ ਬੱਚੇ, ਤੇਰੀ ਸੱਸ, ਸਹੁਰਾ ਸਭ ਖੁਸ਼ ਰਹਿਣਗੇ, ਠੀਕ ਹੈ? ਕਿਉਂਕਿ ਮਾਵਾਂ 'ਤੇ ਹੁਣ ਬਹੁਤਾ ਚਿਰ ਕੰਮ ਨਹੀਂ ਹੁੰਦਾ, ਕਿਉਂਕਿ ਬਿਰਧ ਅਵਸਥਾ ਹੋ ਜਾਂਦੀ ਹੈ, ਧੀਆਂ ਭੈਣਾਂ ਨਾਲੇ ਘਰ ਦੇ ਕੰਮ ਚੱਲਦੇ ਹੁੰਦੇ ਆ, ਠੀਕ ਹੈ? ਚਲੋ ਠੀਕ ਹੈ ਜੀ, ਮੈਂ ਹੁਣ ਇਹਨੂੰ ਸਮਝਾਤਾ, ਜੇ ਫੇਰ ਵੀ ਇਹਦੇ ਕਰਮਾਂ 'ਚ ਛਿੱਤਰ ਹੈ ਤਾਂ ਇਹਨੇ ਸਾਰੀ ਜ਼ਿੰਦਗੀ ਛਿੱਤਰ ਏ ਖਾਂਦੀ ਰਹਿਣਾ ਹੈ। ਗੱਲਾਂ ਕੁਛ ਵੀ ਨਹੀਂ ਹੈਗੀਆਂ, ਤੁਹਾਡੇ ਸਾਹਮਣੇ ਕਰ ਲਈਆਂ ਗੱਲਾਂ, ਮੈਂ ਇਹਦੇ ਨਾਲ ਵੀ ਕਰੀ ਗਈ, ਮੈਂ ਤੁਹਾਡੇ ਨਾਲ ਵੀ ਗੱਲਾਂ ਕਰੀ ਗਈ। ਰਿਜ਼ਲਟ ਤੁਸੀਂ ਕਮੈਂਟਾਂ 'ਚ ਦੱਸ ਦਿਓ ਵੀ ਮੈਂ ਇਹਨੂੰ ਕੁਛ ਗਲਤ ਕਿਹਾ ਜਾਂ ਇਹਦੀ ਸੱਸ ਇਹਨੂੰ ਕੁਛ ਗਲਤ ਕਹਿੰਦੀ ਹੈ ਕਿ ਇਹ ਸਹੀ ਹੈ, ਇਹ ਵੀ ਦੱਸ ਦਿਓ। ਖਬਰਾਂ ਸਾਡੀ ਕੁੜੀ ਉਹ ਭਾਈ ਸਹੀ ਹੋਵੇ, ਅਸੀਂ ਉਹ ਕੁੜਮਣੀਆਂ ਕੁੜਮਣੀਆਂ ਗਲਤ ਹੋਈਏ, ਸਾਡੀ ਉਹ ਸੋਚ ਗਲਤ ਹੋਵੇ। ਠੀਕ ਹੈ ਜੀ, ਇਹ ਜ਼ਰੂਰ ਦੱਸਿਓ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।